ਕਰਦੇ ਆ ਪੰਜਾਬੀ ਚੈਨਲ ਗੱਲਬਾਤਾਂ ਜਿਨ੍ਹਾਂ ਨੇ ਅੱਜ ਇੱਥੇ ਪਹੁੰਚ ਕੇ ਸਾਡਾ ਜੋ ਕੱਲ ਨੂੰ 30 ਤਰੀਕ ਨੂੰ ਪੰਜਾਬ ਬੰਦ ਦਾ ਸਰਦਾ ਦੋਵਾਂ ਫੋਰਮਾਂ ਵੱਲੋਂ ਕਿਉਂਕਿ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਕੱਲ 35 ਦਿਨ ਹੋਏ ਨੇ ਮਰਨ ਵਰ ਤੇ ਬੈਠੇ ਆ ਤੇ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਪੰਜਾਬ ਬੰਦ ਦਾ ਸਰਦਾ ਦੇ ਰਹੇ ਆ ਸ਼ਹਿਰਾਂ ਵਿੱਚ ਅਪੀਲ ਕਰ ਰਹੇ ਆ ਕਿ ਤਕਰੇ ਹੋ ਕੇ ਉਹਨਾਂ ਦਾ ਸਮਰਥਨ ਕਰੀਏ ਜੋ ਸਾਡੇ ਵਾਸਤੇ ਹੱਕੀ ਮੰਗਾਂ ਵਾਸਤੇ ਬੈਠੇ ਆ ਕੋਟਪੁੱਟਾ ਜਥੇਬੰਦੀ ਅੱਜ ਸਾਰੇ ਤਰਨਤਾਰਨ ਜ਼ਿਲ੍ਹੇ ਵਿੱਚ ਜਿੰਨੇ ਵੀ ਜ਼ੋਨ ਆ ਉਹਨਾਂ ਨੇ ਆਪਣੇ ਵੱਲੋਂ ਅੱਜ ਪਿੰਡਾਂ ਦੇ ਤੇ ਸ਼ਹਿਰਾਂ ਦੇ ਵਿੱਚ ਕਸਬਿਆਂ ਦੇ ਵਿੱਚ ਜਾ ਕੇ ਅਲੱਗ-ਅਲੱਗ ਥਾਵਾਂ ਦੇ ਉੱਤੇ ਲੋਕਾਂ ਨੂੰ ਜਗਾਉਣ ਦੀ ਅੱਜ ਇੱਕ ਮਹਿਮ ਬੱਦੀ ਸੀ ਉਹ ਮਹਿਮ ਹੁਣ ਅੱਜ ਪੂਰੀ ਸੰਪੂਰਨ ਹੋ ਗਈ ਆ ਕੱਲ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਟੈਕਸੀਆਂ ਵਾਲਿਆਂ ਬੱਸਾਂ ਵਾਲਿਆਂ ਹੋਰ ਐਸੋਸੀਏਸ਼ਨਾਂ ਵਾਲਿਆਂ ਨੇ ਸਾਨੂੰ ਮਾਰਥਨ ਦੇੰਦਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਕਿ ਇਹ ਕਰਾਂਗੇ ਸੋ ਇਹ ਧੰਨਵਾਦ ਕਰਦੇ ਆ ਸਾਰਿਆਂ ਲੋਕਾਂ ਦਾ ਕਿ ਕੱਲ ਨੂੰ 35 ਨੰਬਰ ਹਾਈਵੇ ਜਿਹੜਾ 7 ਵਜੇ ਤੋਂ 3 ਵਜੇ ਤੱਕ ਜਾਮ ਕੀਤਾ ਜਾਣਾ ਕੋਟਪਟਾ ਜਫੇਵੰਦੀ ਵੱਲੋਂ ਉਹਦੇ ਵਿੱਚ ਲੋਕ ਵੱਧ ਤੋਂ ਵੱਧ ਚੜ ਕੇ ਆਪਣਾ ਹਿਸਾਬ ਹੋਣ ਉਹਦੇ ਪਹੁੰਚਣ ਧੰਨਵਾਦ ਜੀ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਅੱਜ ਪੰਜਾਬੀ ਗੱਲਬਾਤ ਚੈਨਲ ਵਾਲਿਆਂ ਦਾ ਸਵਾਗਤ ਕਰਦੇ ਆ ਜੋ ਸਾਡੇ ਕੋਲ ਦੂਜੇ ਤੌਰ ਤੇ ਪਹੁੰਚੇ ਆ ਮੈਂ ਸਤਨਾਮ ਸਿੰਘ ਸਭਰਾ ਜੋਨ ਬਾਬਾ ਲਾਗਤੰਦਾਰੀ ਟੈਂਡਰ ਜੋ ਅੱਜ ਮੋਟਰਸੈਂਡਰ ਮਾਰਕ ਕੀਤਾ ਗਿਆ ਵਾ ਟੈਂਡ ਕੋਡ ਬੁੱਟੇ ਤੋਂ ਲੈ ਕੇ ਆਇਆ ਹਰੀਗਾ ਪੱਟੀ ਤੇ ਹੁਣ ਕਹੜਿਆਲੇ ਆਹ ਟਾਂ ਤੇ ਪਹੁੰਚੇ ਆਂ ਕਿ ਵੱਖ-ਵੱਖ ਦੁਕਾਨਦਾਰਾਂ ਆਣ ਵੀਰਾਂ ਨੂੰ ਬੇਨਤੀ ਕੀਤੀ ਗਈ ਆ ਕਿ ਤੁਸੀਂ ਸਵੇਰੇ 30 ਤਰੀਕ ਵਾਲਾ ਜਿਹੜਾ ਧਰਨਾ ਪਾਂ 54 ਨੰਬਰ ਹਾਈਵੇ ਤੇ ਉਹਤੇ ਵੱਧ-ਵੱਧ ਪਹੁੰਚ ਕੇ ਜਿਹੜਾ ਧਰਨੇ ਦੇ ਵਿੱਚ ਕੱਟ ਨੂੰ ਵਧਾਇਆ ਜਾਵੇ ਤੇ ਦੁਕਾਨਾਂ ਦੇ ਤੌਰ ਤੇ ਬੰਦ ਕੀਤੀਆਂ ਜਾਣ ਅੱਜ ਦਾ ਜੀਤਿੰਦਰ ਢੱਲੇਵਾ ਜੀ ਦਾ ਸਵਾਗਤ ਆ ਜਾਵੇ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਸ਼ਾਲਾ ਵਾਹਿਗੁਰੂ ਜੀ ਕੀ ਫਤਿਹ ਸਮਾਪਨਿਤ ਸਿੰਘ ਤੋਂ ਵੱਡੀ ਮੋਸ਼ਨ ਤੋਂ ਅੱਜ ਬਾਗ ਦਾ ਜੀਤ ਸਿੰਘ ਕੋਟ ਬਣਾ ਇੱਕ ਵਾਈ ਰੇਟ ਸੇਵਾ ਕਰ ਰਹੇ ਹਾਂ ਕਿਉਂਕਿ ਮੈਂ ਘਰ ਘਰ ਅਪੀਲ ਕਰਦੇ ਹਾਂ ਕਿ ਹਰ ਇੱਕ ਦਾ ਫਰਕ ਦਾ ਧੰਨਵਾਦ ਕਰਨਾ ਚਾਹਨਾ ਕਿਉਂਕਿ ਜੋ ਦੇਸ਼ ਦਾ ਚੌਥਾ ਸਾਹਮੇ ਸਾਡੀ ਕਿਸਾਨਾਂ ਦੀ ਆਵਾਜ਼ ਨੂੰ ਜਿਸ ਤਰ੍ਹਾਂ ਦਾ ਰੂਪਾਈ ਚਲੇ ਨੇ ਦੁਨੀਆ ਦੇ ਕੋਨੇ-ਕੋਨੇ ਵਿੱਚ ਪਤਾਇਆ ਮੈਂ ਧੰਨਵਾਦ ਕਰਦਾ ਧੰਨਵਾਦ ਕਰਦਾ ਕਿਸਾਨਾਂ ਚਰਚਾ ਕਮੇਟੀ ਪੰਜਾਬ ਕੋਟ ਮੁੱਢਾ ਜਹਵਤੀ ਮੇਰੇ ਤੋਂ ਚਾਹਨਾ ਕਰ ਰਹੇ ਆ ਇਹਨਾਂ ਦੀ ਕੋਈ ਆਵਾਜ਼ ਨਹੀਂ ਸੁਣਾਈ ਨਹੀਂ ਦੇ ਰਹੀ ਅਪਰ ਪਿੰਡ-ਪਿੰਡ ਘਰ ਦੇ ਘਰਾਂ ਦੇ ਵਿੱਚ ਜਾ ਕੇ ਇਹ ਆਵਾਜ਼ ਮੈਂ ਹਾਪ ਸਿੰਘ ਸਾਂਸਕ੍ਰਿਤਿਕ ਸਮਿਤੀ ਮੁਤਾਬ ਕੋਟ ਪੁਟਾ ਜਾਇਬਦੀ ਵੱਲੋਂ ਬੇਨਤੀ ਕਰਦਾ ਇਹ ਸਵੇਰੇ 59 ਨੰਬਰ ਹਾਈਵੇ ਹਰਤਾਨ ਸਿੰਘ ਢੱਲੇਵਾਲ ਦੀ ਹੱਕ ਦੇ ਵਿੱਚ ਜਾਮ ਕੀਤਾ ਜਾਊਗਾ ਜਿਵੇਂ ਪੱਤਰਕਾਰ ਭਾਈ ਜਰੇ ਦਾ ਧੰਨਵਾਦ ਕਰਦਾ ਸਵੇਰੇ ਵੱਧ ਤੋਂ ਵੱਧ 59 ਨੰਬਰ ਹਾਈਵੇ ਤੇ ਆਪਣੇ ਦਰਸ਼ਨ ਦੇਣ ਤੇ ਜਿਹੜੀਆਂ ਪੱਤਰਕਾਰ ਭਾਈ ਜਰੇ ਉੱਥੇ ਖਬਰਾਂ ਚੁੱਕਣ ਧੰਨਵਾਦ